ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ।
ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ।
ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ।
ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ।
ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ ਦਸ ਵਜੇ ਦੇ ਕਰੀਬ ਦਿੱਲੀ ਹਵਾਈ ਅੱਡੇ ਤੇ ਉਤਰਿਆ। ਚਿੱਟੇ ਕੁੜਤੇ ਪਜਾਮੇ ਵਿੱਚ ਉਸ ਨੂੰ ਹਵਾਈ ਅੱਡੇ ਦੇ ਕੁਝ ਸਟਾਫ ਨੇ ਦੇਖਿਆ, ਜਿਨ੍ਹਾਂ ਨੇ ਹਵਾਈ ਅੱਡੇ ਤੇ ਸੀ I S F ਕਰਮਚਾਰੀਆਂ ਨੂੰ ਸੂਚਿਤ ਕੀਤਾ। ਪੁੱਛਗਿੱਛ ਕਰਨ ਤੇ ਇਹ ਪਤਾ ਲੱਗਿਆ ਕਿ ਉਹ ਜਹਾਜ਼ ਦੇ ਪਿਛਲੇ ਕੇਂਦਰੀ ਲੈਂਡਿੰਗ ਗੀਅਰ ਡੱਬੇ ਵਿੱਚ ਲੁਕਿਆ ਹੋਇਆ ਸੀ ਤੇ ਉਹ ਅਫਗਾਨਿਸਤਾਨ ਦੇ ਕੁੰਦੂਜ਼ ਸ਼ਹਿਰ ਤੋਂ ਹੈ। ਇਸ ਤੋਂ ਬਾਅਦ ਏਅਰਲਾਈਨ ਦੇ ਸੁਰੱਖਿਆ ਤੇ ਇੰਜੀਨੀਅਰਿੰਗ ਸਟਾਫ ਦੁਆਰਾ ਇੱਕ ਜਹਾਜ਼ ਸੁਰੱਖਿਆ ਜਾਂਚ ਕੀਤੀ ਗਈ। ਇਸ ਦੌਰਾਨ ਪਿਛਲੇ ਲੈਂਡਿੰਗ ਗੀਅਰ ਖੇਤਰ ਵਿੱਚ ਇੱਕ ਛੋਟਾ ਲਾਲ ਰੰਗ ਦਾ ਆਡੀਓ ਸਪੀਕਰ ਮਿਲਿਆ ਤੇ ਸੀ I S F ਨੇ ਇੱਕ ਬਿਆਨ ਵਿੱਚ ਇਹ ਸਭ ਦੱਸਿਆ। ਅਫਗਾਨਿਸਤਾਨ ਦੇ ਇੱਕ ਤੇਰਾਂ ਸਾਲਾ ਲੜਕੇ ਦਾ ਹੈਰਾਨ ਕਰ ਦੇਣ ਵਾਲਾ ਕਾਰਾ ਸਾਹਮਣੇ ਆਇਆ ਹੈ। ਦਰਅਸਲ ਅਫਗਾਨਿਸਤਾਨ ਦੇ ਕੁੰਦੂਜ਼ ਤੋਂ ਇੱਕ ਤੇਰਾਂ ਸਾਲਾ ਮੁੰਡਾ ਈਰਾਨ ਦੀ ਯਾਤਰਾ ਕਰਨਾ ਚਾਹੁੰਦਾ ਸੀ ਤੇ ਇਸ ਲਈ ਉਹ ਐਤਵਾਰ ਸਵੇਰੇ ਕਾਬੁਲ ਹਵਾਈ ਅੱਡੇ ਵਿੱਚ ਘੁਸਪੈਠ ਕਰ ਗਿਆ ਤੇ ਯਾਤਰੀਆਂ ਦੇ ਇੱਕ ਸਮੂਹ ਦਾ ਪਿੱਛਾ ਕੀਤਾ ਤੇ ਇੱਕ ਜਹਾਜ਼ ਦੇ ਪਿਛਲੇ ਪਹੀਏ ਵਾਲੇ ਖੂਹ ਦੇ ਵਿੱਚ ਲੁਕ ਗਿਆ। ਪਰ ਇਹ ਦਿੱਲੀ ਲਈ ਉਡਾਨ ਸੀ, ਨਾ ਕਿ ਈਰਾਨ ਲਈ। ਨੱਬੇ ਮਿੰਟਾਂ ਤੋਂ ਵੱਧ ਸਮੇਂ ਲਈ ਮੁੰਡਾ ਪਹੀਏ ਵਾਲੇ ਖੂਹ ਵਿੱਚ ਉੱਡਿਆ ਤੇ ਚਮਤਕਾਰੀ ਢੰਗ ਨਾਲ ਰਾਜਧਾਨੀ ਦੇ ਇੰਦਰਾ ਗਾਂਧੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੁਰੱਖਿਅਤ ਉਤਰ ਗਿਆ, ਜਿੱਥੇ ਉਸ ਨੂੰ ਕੁਝ ਹਵਾਈ ਅੱਡੇ ਦੇ ਸਟਾਫ ਨੇ ਘੁੰਮਦੇ ਹੋਏ ਦੇਖਿਆ ਤਾਂ ਸ਼ਾਮ ਤੱਕ ਉਸ ਨੂੰ ਕਾਬੁਲ ਦੀ ਇੱਕ ਉਡਾਨ ਤੇ ਵਾਪਸ ਭੇਜ ਦਿੱਤਾ ਗਿਆ, ਜਿਸ ਨਾਲ ਉਸ ਦੇ ਦਿਨ ਦਾ ਸਾਹਸ ਖਤਮ ਹੋ ਗਿਆ। ਕੇਂਦਰੀ ਉਦਯੋਗਿਕ ਸੁਰੱਖਿਆ ਬਲ ਦੇ ਅਧਿਕਾਰੀ ਦੇ ਅਨੁਸਾਰ ਮੁੰਡਾ K A M Air Kabul Delhi ਉਡਾਨ ਤੇ ਭੱਜ ਗਿਆ ਸੀ, ਜੋ ਸਵੇਰੇ